ਮੰਮੀ ਤੁਹਾਡੇ ਵਾਸਤੇ ਦੇਖ, ਬਾਰਿਸ਼ਾਂ ਸ਼ੁਰੂ ਹੋ ਗਈਆਂ ਨਾ, ਕਿੰਨਾ ਠੰਡਾ ਮੌਸਮ ਹੋਇਆ ਪਿਆਗਾ, ਤਾਂ ਇਹਨਾਂ ਦਾ ਤਾਂ ਬੁਰਾ ਹਾਲ ਹੋ ਰਿਹਾ ਵਿਚਾਰਿਆਂ ਦਾ। ਮੈਂ ਬਾਹਰ ਤੋਂ ਹੁਣੀ ਆਈ ਆਂਗੀ, ਮੈਂ ਦੇਖਿਆ, ਮੈਂ ਸਟਰੀਟ ਡੌਗ ਤੇ ਧਿਆਨ ਹੁੰਦਾਗਾ ਮੇਰਾ, ਮੈਂ ਕਿਤੇ ਵੀ ਜਾਵਾਂ ਤੋ ਮੈਨੂੰ ਬੜਾ ਤਰਸ ਆਉਂਦਾ ਇਹਨਾਂ ਤੇ। ਤੁਸੀਂ ਵੀ ਸੇਵਾ ਕਰਿਆ ਕਰੋ। ਆ ਦੇਖੋ, ਤੁਹਾਡੇ ਵਾਸਤੇ ਕਿੰਨਾ ਕੁਝ ਲੈ ਕੇ ਆਈ ਆ ਮੰਮਾ। ਮੰਮਾ ਕਿੰਨਾ ਖਾਣਾ ਲੈ ਕੇ ਆਈ ਤੁਹਾਡੇ ਵਾਸਤੇ, ਹਨਾ? ਇਹ ਮੇਰੇ ਬੱਚੇ ਨੇ, ਮੈਨੂੰ ਬੜੇ ਪਿਆਰੇ ਨੇ, ਬਹੁਤ ਜ਼ਿਆਦਾ ਪਿਆਰੇ ਨੇ ਮੇਰੇ ਬੱਚੇ ਮੈਨੂੰ। ਤੁਸੀਂ ਵੀ ਸੇਵਾ ਕਰਿਆ ਕਰੋ, ਬਹੁਤ ਵੱਡਾ ਪੁੰਨ ਦਿੰਦਾ ਬਾਬਾ ਜੀ। ਕਰਕੇ ਤਾਂ ਦੇਖੋ ਤੁਸੀਂ, ਹੈਂ, ਦੇਖੋ ਤਾਂ ਤੁਹਾਨੂੰ ਕਿੰਨੀਆਂ ਖੁਸ਼ੀਆਂ ਦੇਣੀਆਂ ਨੇਗੀਆਂ। ਖਾ ਲਓ। ਮੰਮਾ ਚੱਲੀ ਆ ਗਈ ਪਿੰਡ, ਚੰਗਾ ਧਿਆਨ ਰੱਖੂਗੀ ਹੁਣ ਮੇਰੀ ਬੇਟੀ ਇਹਨਾਂ ਦਾ, ਹੈ। ਬੱਚੇ ਵੀ ਬੜਾ ਪਿਆਰ ਕਰਦੇ ਨੇ ਇਹਨਾਂ ਨੂੰ, ਮੇਰੇ ਤੋਂ ਵੀ ਜ਼ਿਆਦਾ ਧਿਆਨ ਰੱਖਦੇ ਨੇ। ਤੇ ਤੁਸੀਂ ਵੀ ਸੇਵਾ ਕਰਿਆ ਕਰੋ। ਆ ਮੇਰੇ ਬਰਾਊਨ ਵਾਸਤੇ ਆ, ਜਦ ਬਰਾਊਨ ਆ ਗਿਆ ਤਾਂ ਉਹਨੂੰ ਦੇਣਾ ਇੱਕ ਆਂਡਾ।